ਜ਼ਿਲ੍ਹਾ hoshiarpur ਦੇ ਵਿੱਚ ਪ੍ਰਮੁੱਖ ਸਿੱਖਿਆ ਸੰਸਥਾ Silver Oak International Senior Secondary School Shahbazpur ਵਿਖੇ ਬਾਈ ਨਵੰਬਰ ਨੂੰ ਸਕੂਲ ਦਾ ਸਾਲਾਨਾ ਇਨਾਮ ਵੰਡ ਸਮਾਰੋਹ ਆਯੋਜਿਤ ਕੀਤਾ ਗਿਆ। ਸੰਸਥਾ ਦੇ ਚੇਅਰਮੈਨ ਤਰਲੋਚਨ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਪ੍ਰਿੰਸੀਪਲ ਮਨੀਸ਼ਾ ਸੰਗਰ ਦੀ ਅਗਵਾਈ ਦੇ ਵਿੱਚ ਇਹ ਸਮਾਰੋਹ ਆਯੋਜਿਤ ਕੀਤਾ ਗਿਆ। ਇਸ ਸਮਾਰੋਹ ਦੇ ਦੌਰਾਨ ਡਾਕਟਰ ਨਰੇਸ਼ ਕੁਮਾਰ ਅਰੋੜਾ, DGP ਪੰਜਾਬ, ਮੁੱਖ ਮਹਿਮਾਨ ਦੇ ਵਜੋਂ ਸ਼ਾਮਲ ਹੋਏ। ਇਸ ਸਮਾਰੋਹ ਦੌਰਾਨ ਸਭ ਤੋਂ ਖਾਸ ਗੱਲ ਇਹ ਸੀ ਕਿ ਨਰਸਰੀ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਦੇ ਜ਼ਿਆਦਾਤਰ ਵਿਦਿਆਰਥੀਆਂ ਨੇ ਅਲੱਗ-ਅਲੱਗ ਆਈਟਮ ਦੇ ਵਿੱਚ ਭਾਗ ਲਿਆ, ਜਿਨ੍ਹਾਂ ਭਾਰਤ ਦੇ ਅਲੱਗ-ਅਲੱਗ ਖਿੱਤਿਆਂ ਦੇ ਲੋਕ ਨਾਚ, ਭਾਰਤੀ ਸੈਨਾ ਨੂੰ ਸਮਰਪਿਤ ਐਕਟ, ਪੁਲਿਸ ਵਿਭਾਗ ਨੂੰ ਸਮਰਪਿਤ ਐਕਟ, ਭੰਗੜੇ ਤੇ ਗਿੱਧੇ ਦੀਆਂ ਆਈਟਮਾਂ ਅਤੇ ਸਮਾਜਿਕ ਕੁਰੀਤੀਆਂ ਨੂੰ ਕਟਾਕਸ਼ ਕਰਦੇ ਹੋਏ ਐਕਟ ਵੀ ਉਹਦੇ ਵਿੱਚ ਸ਼ਾਮਲ ਸੀ। ਇਹਦੇ ਨਾਲ ਹੀ ਪ੍ਰਿੰਸੀਪਲ ਮੈਡਮ ਮਨੀਸ਼ਾ ਸੰਗਰ ਨੇ ਸਕੂਲ ਦੀ ਸਾਲਾਨਾ ਰਿਪੋਰਟ ਦੌਰਾਨ ਸਕੂਲ ਦੇ ਵਿੱਚ ਕਰਵਾਈਆਂ ਜਾ ਰਹੀਆਂ ਅ, ਗਤੀਵਿਧੀਆਂ ਤੇ ਪੜ੍ਹਾਈ ਦੇ ਨਾਲ ਸੰਬੰਧਿਤ ਤੇ ਹੋਰ ਗਤੀਵਿਧੀਆਂ ਦੇ ਨਾਲ ਨਾਲ ਸਕੂਲ ਦੇ ਵਿੱਚ ਆਧੁਨਿਕ ਤਕਨੀਕ ਦੇ ਨਾਲ ਕਰਵਾਈ ਜਾ ਰਹੀ ਪੜ੍ਹਾਈ ਅਤੇ ਨਵੀਆਂ-ਨਵੀਆਂ ਸਹੂਲਤਾਂ ਜੋ ਕਿ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ, ਉਹਨਾਂ ਬਾਰੇ ਜਾਣਕਾਰੀ ਦਿੱਤੀ। ਸਕੂਲ ਦੇ ਵਿਦਿਆਰਥੀ ਤੇ ਖਿਡਾਰੀ ਅਲੱਗ-ਅਲੱਗ ਖਿੱਤਿਆਂ ਦੇ ਵਿੱਚ ਜੋ ਮੱਲਾਂ ਮਾਰ ਰਹੇ ਨੇ, ਉਹਨਾਂ ਬਾਰੇ ਲੋਕਾਂ ਨੂੰ ਜਾਣੂ ਕਰਾਇਆ ਗਿਆ। ਸਕੂਲ ਦੇ vice chairperson Shrimati Kamlesh Kaur, director Sardar Gurpreet Singh advocate, Punjab Haryana high court ਅਤੇ ਡਾਇਰੈਕਟਰ ਸ਼੍ਰੀਮਤੀ ਇਸ਼ਤਾ ਪਾਸੀ ਸੈਣੀ ਵਿਸ਼ੇਸ਼ ਤੌਰ ਤੇ ਬੱਚਿਆਂ ਦਾ ਹੌਸਲਾ ਵਧਾਉਣ ਲਈ ਇਸ ਸਮਾਰੋਹ ਦੇ ਵਿੱਚ ਸ਼ਾਮਲ ਹੋਏ ਸੀ। ਇਸ ਤੋਂ ਇਲਾਵਾ ਸਰਦਾਰ ਦਵਿੰਦਰ ਸਿੰਘ ਬਾਜਵਾ, Deputy Superintendent of Police Tanda, Sardar Surinder Singh, Deputy Superintendent of Police Nangal, Sardar Harmeet Singh Aulakh, ਸਾਬਕਾ chairman improvement trust Hoshiarpur, Sardar Jaswant Singh XEN Tanda, doctor Kewal Singh, Ex Deputy Director Chief Chemical Examiner Punjab, doctor Karan Saini S M O Tanda, doctor Lovepreet Pabla, chairman waves ਹਸਪਤਾਲ ਟਾਂਡਾ, ਸ਼੍ਰੀ ਰਾਜੇਸ਼ ਕੁਮਾਰ, Principal School of Eminence Tanda, principal Navjot Kaur, Oxford International School Jian, doctor Smile Kajal, doctor Shiny Kajal ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਉੱਥੇ ਹਾਜ਼ਰ ਰਹੇ ਨੇ।
ਅੱਜ ਮੈਂ ਇੱਥੇ ਟਾਂਡਾ ਵਿਖੇ ਸਿਲਵਰ ਓਕ ਇੰਟਰਨੈਸ਼ਨਲ ਸਕੂਲ ਦੇ ਸਾਲਾਨਾ ਫੰਕਸ਼ਨ ਵਿੱਚ ਆਇਆ ਹਾਂ। ਸਕੂਲ ਦੇ chairman Sardar Tarlochan Singh ji, madam principal Manisha madam, D S P Tanda, ਇਹ ਸਾਰੇ ਅੱਜ ਇੱਥੇ ਜਿਹੜਾ ਹੁੰਮ ਹੁਮਾ ਕੇ ਇਹ ਬੱਚਿਆਂ ਦਾ ਐਨੂਅਲ ਡੇ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ। ਇਹ ਜਿਹੜੀਆਂ ਸਕੂਲ ਸਕੂਲ ਦੇ ਵਿੱਚ ਇਹਨਾਂ ਨੇ ਫੈਸਿਲਿਟੀਆਂ ਕ੍ਰੀਏਟ ਕੀਤੀਆਂ, ਖਾਸ ਕਰਕੇ ਸਪੋਰਟਸ ਇਨਫਰਾਸਟ੍ਰਕਚਰ, ਉਹ ਇਸ ਰੀਜਨ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਨੇ। ਔਰ ਇਹ ਸਕੂਲ ਮੈਨੂੰ ਦੇਖ ਕੇ ਬੜੀ ਖੁਸ਼ੀ ਹੋਈ ਕਿ ਇਹ ਸਟੇਟ ਲੈਵਲ ਤੇ ਔਰ ਈਵਨ ਬਾਹਰ ਵੀ ਇਹਨੇ ਇੱਕ ਆਪਣੀ ਥਾਂ ਬਣਾਈ ਹੈ। ਸੀ ਬੀ ਐਸ ਈ ਦੇ ਵਿੱਚ, ਡਿਫਰੈਂਟ ਬੋਰਡਸ ਦੇ ਵਿੱਚ ਇੱਥੋਂ ਦੇ ਬੱਚਿਆਂ ਨੇ ਸਪੋਰਟਸ ਦੇ ਵਿੱਚ ਨੈਸ਼ਨਲ ਲੈਵਲ ਤੇ ਜਾ ਕੇ ਬਹੁਤ ਮੱਲਾਂ ਮਾਰੀਆਂ ਨੇ।
ਮੈਂ ਇਸ ਲਈ ਇਹ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਤੇ ਅਸੀਂ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਹੋਈ ਹੈ, ਇਸ ਮੌਕੇ ਤੇ ਮੈਂ ਇਹ ਵਿਚਾਰ ਵੀ ਬੱਚਿਆਂ ਦੇ ਨਾਲ ਸਾਂਝੇ ਕੀਤੇ ਨੇ, ਉਹਨਾਂ ਦੇ ਪੇਰੈਂਟਸ ਨਾਲ ਸਾਂਝੇ ਕੀਤੇ ਨੇ ਕਿ ਇਹ ਸਾਡਾ ਸਾਰਿਆਂ ਦੀ ਜ਼ਿੰਮੇਵਾਰੀ ਹੈ ਵੀ ਅਸੀਂ ਜਿਹੜੀ ਇਹ ਬਿਮਾਰੀ ਹੈ ਇਸ ਨੂੰ ਰੋਕੀਏ। ਆਪਣੇ ਬੱਚਿਆਂ ਨੂੰ ਉਹਨਾਂ ਦੇ ਨਾਲ ਪੇਰੈਂਟਸ ਦਾ ਬਹੁਤ ਵੱਡਾ ਰੋਲ ਹੈ, ਉਹਨਾਂ ਦੇ ਨਾਲ ਕਮਿਊਨੀਕੇਸ਼ਨ ਐਸਟੈਬਲਿਸ਼ ਕਰਨਾ। ਅੱਜ ਕੱਲ੍ਹ ਵੇਖਣ ਚ ਆਇਆ ਹੈ ਵੀ ਪੇਰੈਂਟਸ ਤੇ ਬੱਚਿਆਂ ਦੇ ਵਿੱਚ ਦੂਰੀ ਬਹੁਤ ਵੱਧ ਗਈ ਹੈ। ਸੋ ਮੈਂ ਇਹੀ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਵੀ ਆਪਣੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਟਾਈਮ ਸਪੈਂਡ ਕਰੋ, ਉਹਨਾਂ ਦੀਆਂ ਗੱਲਾਂ ਸੁਣੋ ਔਰ ਅਗਰ ਕੋਈ ਪ੍ਰੋਬਲਮ ਹੈ ਉਹਦਾ ਹੱਲ ਕਰੋ, ਤਾਂ ਕਿ ਇਹਨਾਂ ਦੀ ਜਿਹੜੀ ਇਹ ਗਰੋਥ ਹੋਵੇ, ਉਹਨਾਂ ਦਾ ਜਿਹੜਾ ਟੈਲੈਂਟ ਹੈ ਉਹ ਖੁੱਲ੍ਹ ਕੇ ਸਾਹਮਣੇ ਆਵੇ ਔਰ ਉਹ ਇਹ ਨਸ਼ੇ ਵਰਗੇ ਕੋਹੜ ਤੋਂ ਦੂਰ ਰਹਿਣ। ਤੋ ਮੈਨੂੰ ਉਮੀਦ ਹੈ ਵੀ ਇਹੋ ਜਿਹੇ ਫੰਕਸ਼ਨਸ ਕਰਾਉਣ ਨਾਲ ਹੋਰ ਇਹ ਬੱਚਿਆਂ ਦੀਆਂ ਅੱਜ ਜਿਹੜੀਆਂ ਅਸੀਂ ਇੱਥੇ ਪ੍ਰੋਗਰਾਮਸ ਦੇਖੇ ਨੇ, ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੇ ਇੱਥੇ ਸਕਿਟਸ ਵਗੈਰਾ ਪੇਸ਼ ਕੀਤੀਆਂ, ਗਾਣੇ ਪੇਸ਼ ਕੀਤੇ, ਮੈਂ ਬ- ਉਮੀਦ ਕਰਦਾ ਵੀ ਇਹ ਅੱਗੇ ਵੀ ਬਹੁਤ ਤਰੱਕੀ ਕਰਨਗੇ। ਤੇ ਫਿਰ ਮੈਂ ਇਹਨਾਂ ਨੂੰ ਇੱਕ ਵਾਰੀ ਇਹ ਚੇਅਰਮੈਨ ਸਾਹਿਬ ਨੂੰ, ਮੈਡਮ ਪ੍ਰਿੰਸੀਪਲ ਨੂੰ ਇਸ ਫੰਕਸ਼ਨ ਤੇ ਬਹੁਤ-ਬਹੁਤ ਵਧਾਈ ਦਿੰਦਾ। ਧੰਨਵਾਦ।
ਅੱਜ ਸਿਲਵਰ ਓਕ ਇੰਟਰਨੈਸ਼ਨਲ ਸਕੂਲ ਦੇ ਵਿੱਚ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਬਹੁਤ ਹੀ ਧੂਮ-ਧਾਮ ਦੇ ਨਾਲ ਸੰਪੰਨ ਹੋਇਆ। ਇਸ annual function ਦੇ ਵਿੱਚ ਪੰਜਾਬ ਦੇ Director General of Police Doctor Naresh Kumar Arora ji as chief guest ਆਏ ਔਰ ਟਾਂਡੇ ਇਲਾਕੇ ਦੀਆਂ ਮਹਾਨ ਸ਼ਖਸੀਅਤਾਂ ਡਾਕਟਰ ਕੇਵਲ ਸਿੰਘ ਜੀ, ਕਰਨ ਡਾਕਟਰ ਕਰਨ ਸੈਣੀ ਜੀ ਐਸਐਮਓ, ਡਾਕਟਰ ਦਵਿੰਦਰ ਸਿੰਘ ਜੀ ਬਾਜਵਾ, ਡਿਪਟੀ ਸੁਪਰਡੈਂਟ ਪੁਲਿਸ, ਸਰਦਾਰ ਜਸਵੰਤ ਸਿੰਘ ਜੀ ਐਕਸੀਅਨ, ਔਰ ਇਹਨਾਂ ਸਾਰਿਆਂ ਦੀ ਦੇਖ ਰੇਖ ਦੇ ਵਿੱਚ ਇਹ ਅੱਜ ਦਾ ਜੋ annual function ਹੈ, ਉਹ ਸਾਰਾ ਸੰਪੰਨ ਹੋਇਆ, ਜਿੱਥੇ ਬੱਚਿਆਂ ਨੇ ਡਾਂਸ ਕਰਕੇ ਔਰ ਜਿੱਥੇ ਬੱਚਿਆਂ ਨੇ ਇੱਕ ਸੰਦੇਸ਼ ਦਿੱਤਾ ਆਪਰੇਸ਼ਨ ਸੰਦੂਰ ਜਿਹੜਾ ਹੋਇਆ ਉਹਦੇ ਵਿੱਚ, ਜਿੱਥੇ ਚਾਈਲਡ ਲੇਬਰ ਬਾਰੇ ਦਿੱਤਾ, ਯੁੱਧ ਨਸ਼ਿਆਂ ਵਿਰੁੱਧ, ਬੱਚਿਆਂ ਨੇ ਸ- ਆਪਣੇ ਡਾਂਸ ਦੇ ਰੂਪ ਦੇ ਵਿੱਚ, ਆਪਣੇ ਕਲਾ ਦੇ ਰੂਪ ਦੇ ਵਿੱਚ ਪੇਰੈਂਟਸ ਨੂੰ ਔਰ ਸਾਰਿਆਂ ਨੂੰ ਅਵੇਅਰਨੈਸ ਕਰਾਈ ਕਿ ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ ਹੈ, ਇਹ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ। ਤੋ ਬਹੁਤ ਵਧੀਆ ਤਰੀਕੇ ਦੇ ਨਾਲ ਸਕੂਲ ਦੇ ਵਿੱਚ annual function ਹੋਇਆ। ਇਹ ਸਾਰਾ ਦੇਖ ਰੇਖ ਮਨੀਸ਼ਾ ਮੈਡਮ, ਜੋ ਸਾਡੇ ਸਕੂਲ ਦੀ ਪ੍ਰਿੰਸੀਪਲ ਹੈ, ਸਕੂਲ ਦੀ ਸਾਰੀ ਐਡਮਨ ਦੀ team, teaching, non teaching staff, ਜਿਹੜੇ ਪਿਛਲੇ ਬਹੁਤ ਦਿਨਾਂ ਤੋਂ ਦਿਨ ਰਾਤ ਮਿਹਨਤ ਕਰ ਰਹੇ ਸੀ ਇਸ annual function ਨੂੰ ਕਾਮਯਾਬ ਕਰਨ ਵਾਸਤੇ। ਸੋ ਅੱਜ ਬਹੁਤ ਵਧੀਆ ਤਰੀਕੇ ਦੇ ਨਾਲ ਇਹ annual function ਜੋ ਹੈ ਸਾਡਾ ਸੰਪੰਨ ਹੋਇਆ। ਸੋ ਮੈਂ ਵਾਹਿਗੁਰੂ ਦੇ ਅੱਗੇ ਅਰਦਾਸ ਕਰਦਾ ਕਿ ਸਕੂਲ ਦੀ ਮੈਨੇਜਮੈਂਟ ਤੇ ਸਕੂਲ ਦੇ ਟੀਚਿੰਗ, ਨਾਨ ਟੀਚਿੰਗ ਸਟਾਫ ਤੇ ਬੱਚਿਆਂ ਤੇ ਇਸ ਤਰ੍ਹਾਂ ਹੀ ਮਿਹਰ ਕਰਕੇ ਇੱਦਾਂ ਦੀ ਅਸੀਂ ਇਵੈਂਟ ਅਗਾਂਹ ਵੀ ਆਰਗੇਨਾਈਜ਼ ਕਰਦੇ। Thank you.
ਸਤਿ ਸ਼੍ਰੀ ਅਕਾਲ। ਅੱਜ silver okay international public school ਦੇ ਵਿੱਚ annual function ਕੀਤਾ ਗਿਆ।
ਸਾਰੇ ਸਟੂਡੈਂਟਸ ਨੇ ਬਹੁਤ ਵਧੀਆ ਪਰਫਾਰਮੈਂਸਸ ਦਿੱਤੀਆਂ। ਸਾਰੀ ਕਲਾਸਿਸ ਦੇ ਬੱਚਿਆਂ ਨੇ ਬਹੁਤ ਜ਼ਿਆਦਾ ਹਾਰਡ ਵਰਕ ਕੀਤਾ ਐਂਡ ਉਹਨਾਂ ਦਾ ਹਾਰਡ ਵਰਕ, ਉਹਨਾਂ ਦੇ ਟੀਚਰਸ ਦਾ ਹਾਰਡ ਵਰਕ, ਪੂਰੇ ਸਟਾਫ ਦਾ ਹਾਰਡ ਵਰਕ ਬਿਲਕੁਲ ਦਿਖ ਰਿਹਾ ਸੀਗਾ। ਸੋ ਚੇਅਰਮੈਨ ਮਿਸਟਰ ਤਰਲੋਚਨ ਸਿੰਘ ਜੀ ਐਂਡ ਪ੍ਰਿੰਸੀਪਲ ਮਿਸਿਸ ਮਨੀਸ਼ਾ ਸੰਗਰ ਜੀ ਦਾ ਹਾਰਡ ਵਰਕ ਜਿਹੜਾ ਹੈਗਾ, ਉਹ ਅੱਜ ਬਿਲਕੁਲ ਖਿੜ ਕੇ ਆਇਆ, ਉਹਨੇ ਰੰਗ ਲਾਇਆ ਐਂਡ ਬਹੁਤ ਹੀ ਅਮੇਜ਼ਿੰਗ ਫੰਕਸ਼ਨ ਰਿਹਾ। Thank you.
ਇਸ ਮੌਕੇ ਤੇ ਪਹੁੰਚੇ ਮੁੱਖ ਮਹਿਮਾਨ ਡਾਕਟਰ ਨਰੇਸ਼ ਕੁਮਾਰ ਅਰੋੜਾ, DGP ਪੰਜਾਬ ਨੇ ਲੋਕਾਂ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਕਿ ਸਿਲਵਰ ਓਕ ਸਕੂਲ ਸਿੱਖਿਆ ਤੇ ਖੇਡਾਂ ਦੇ ਖੇਤਰ ਵਿੱਚ ਬਹੁਤ ਵੱਡੀਆਂ ਮੱਲਾਂ ਮਾਰ ਰਿਹਾ ਹੈ। ਆਖਰ ਦੇ ਵਿੱਚ ਗਿੱਧੇ ਅਤੇ ਭੰਗੜੇ ਦੀਆਂ ਬਾ ਕਮਾਲ ਆਈਟਮਾਂ ਦੇ ਨਾਲ ਇਹ ਸਮਾਰੋਹ ਸ਼ਾਨਦਾਰ ਢੰਗ ਨਾਲ ਸਮਾਪਤ ਹੋ ਗਿਆ। ਸਾਂਝੀ ਸੋਚ ਟੀਵੀ ਦੇ ਲਈ hoshiarpur ਤੋਂ ਜਸਪ੍ਰੀਤ ਸਿੰਘ ਸੈਣੀ ਦੀ ਰਿਪੋਰਟ।